ਇੱਕ ਨਾ ਮਹਾਤਮਾ ਕਥਾ ਕਰਦੇ ਹੁੰਦੇ ਸੀ, ਬਹੁਤ ਵਧੀਆ ਕਥਾ ਕਰਦੇ। ਉਹਨਾਂ ਨੇ ਦੇਖਿਆ ਥੋੜਾ ਜਿਹਾ ਚਿਰ ਬਾਅਦ ਪਰਖ ਕਰਿਆ ਕਰਨ ਤੇ ਸੰਸਾਰ ਦੀ ਟਿਕਾਣਾ ਉੱਥੇ ਦਾ ਉੱਥੇ ਹੀ ਹੁੰਦਾ। ਤੇ 2 ਘੰਟੇ ਸਤਸੰਗ ਕਰਿਆ, ਬੀਬੀਆਂ ਨੂੰ ਕਿਹਾ ਹਾਂ ਭਾਈ ਤੁਹਾਡੇ ਯਾਦ ਹੈ ਜੋ ਸੁਣਾਇਆ? ਜਦੋਂ ਮਿਲੀਆਂ ਕਹਿੰਦੇ ਯਾਦ ਤਾਂ ਕੁਝ ਹੈ ਨਹੀਂ, ਸੁਣਿਆ ਤਾਂ ਸੀ। ਭਾਈਆਂ ਨੂੰ ਹਾਂ ਸੁਣਿਆ ਤਾਂ ਸੀ। ਸੰਤਾਂ ਨੇ ਕਿਹਾ ਵੀ ਇੰਨੀ ਮਗਜ ਖਪਾਈ ਕਰਦਾ ਮੈਂ, ਇੰਨਾ ਟਾਈਮ ਲਾਉਣਾ, ਸਮਝ ਤਾਂ ਇਹਨਾਂ ਨੂੰ ਲੱਗਦੀ ਨਹੀਂ। ਸੰਤਾਂ ਨੇ ਕੀ ਕਰਿਆ, ਸੰਤਾਂ ਨੇ ਨਾ ਸਤਸੰਗ ਛੱਡਤਾ, ਉਹ ਇਲਾਕਾ ਹੀ ਛੱਡ ਕੇ ਦੂਰ ਚਲੇ ਗਏ, ਬੜੀ ਦੂਰ ਚਲੇ ਗਏ। ਤੇ ਪਿਆਰਿਓ ਸੰਤ ਆਰਾਮ ਨਾਲ ਬੈਠ ਕੇ ਕਹਿੰਦੇ ਕਾਹਨੂੰ ਆਪਾਂ ਭਜਨ ਕਰਦੇ ਹਾਂ, ਬੰਦਗੀ ਕਰਦੇ ਹਾਂ। ਉੱਥੇ ਬੈਠ ਕੇ ਬੰਦਗੀ ਕਰਨ ਲੱਗ ਗਏ। ਤੇ ਜਦੋਂ ਬੰਦਗੀ ਕਰਨ ਲੱਗੇ ਤੇ ਜਿਵੇਂ ਤੁਹਾਡੇ ਨਗਰ ਦਾ ਜਾਂ ਕੋਈ ਜਿੱਥੇ ਮਹਾਂਪੁਰਖ ਰਹਿੰਦੇ ਸੀ ਉਹ ਚਲਿਆ ਗਿਆ, ਉਹਨਾਂ ਦਾ ਰਿਸ਼ਤੇਦਾਰੀ ਸੀ ਉੱਥੇ, ਉੱਥੇ ਚਲਿਆ ਗਿਆ। ਉਹਨੇ ਦੇਖਿਆ ਤਾਂ ਸੰਤ ਇੱਥੇ ਬੈਠੇ ਆ, ਤਾਂ ਬੜਾ ਸੋਹਣਾ ਸਤਸੰਗ ਕਰਦੇ ਸੀ, ਕੀਰਤਨ ਕਰਦੇ ਸੀ, ਬੜਾ ਸੋਹਣਾ ਪ੍ਰਚਾਰ ਸੀ। ਪਿੰਡ ਦਿਆਂ ਨੂੰ ਦੱਸਿਆ ਵੀ ਇਹ ਤਾਂ ਸੰਤ ਕਥਾ ਹੀ ਬਹੁਤ ਸੋਹਣੀ ਕਰਦੇ ਨੇ, ਤੁਸੀਂ ਕਥਾ ਕਿਉਂ ਨਹੀਂ ਕਰਾਉਂਦੇ? ਪਿੰਡ ਦੇ ਕਹਿਣ ਲੱਗੇ ਸਾਨੂੰ ਤਾਂ ਪਤਾ ਨਹੀਂ, ਵਧੀਆ ਤੈਨੂੰ ਦੱਸਤਾ। ਪਿੰਡ ਦੇ ਲੋਕ ਇਕੱਠੇ ਹੋ ਗਏ, ਕਹਿਣ ਲੱਗੇ ਬਾਬਾ ਜੀ ਤੁਸੀਂ ਸਾਡੇ ਨਗਰ 'ਚ ਰਹਿੰਦੇ ਹੋ, ਤੁਸੀਂ ਕਥਾ ਕਰੋ। ਸੰਤ ਕਹਿਣ ਲੱਗੇ ਭਾਈ ਕਥਾ ਅਸੀਂ ਹੁਣ ਛੱਡਤੀ, ਕੋਈ ਸੁਣਦਾ ਤਾਂ ਹੈ ਨਹੀਂ। ਨਹੀਂ ਨਹੀਂ ਮਹਾਰਾਜ ਸੁਣਾਂਗੇ ਅਸੀਂ। ਸੰਤ ਬਥੇਰਾ ਵਿਚਾਰੇ ਖਹਿੜਾ ਸੁਣਾਉਣ, ਕਹਿਣ ਲੱਗੇ ਅਸੀਂ ਸਾਰੀ ਜ਼ਿੰਦਗੀ ਕਥਾ ਕੀਰਤਨ ਕਰਿਆ, ਕੋਈ ਨਹੀਂ ਸੁਣਦਾ, ਗੱਲ ਉੱਥੇ ਹੀ ਰਹਿੰਦੀ ਹੈ। ਕਹਿਣ ਲੱਗੇ ਨਹੀਂ ਮਹਾਰਾਜ ਸੁਣਾਂਗੇ। ਸੰਤ ਵਿਚਾਰੇ ਕਿਵੇਂ ਖਹਿੜਾ ਸੁਣਾਉਣ। ਸੰਤ ਕਹਿਣ ਲੱਗੇ ਭਾਈ ਅਸੀਂ ਕਥਾ ਨਹੀਂ ਕਰਦੇ, ਪਰ ਹਾਂ ਇੱਕ ਸ਼ਰਤ ਤੇ ਅਸੀਂ ਕਥਾ ਕਰਾਂਗੇ, ਜੇ ਸਾਡੇ ਸਵਾਲ ਦਾ ਉੱਤਰ ਦਓਗੇ। ਵਿੱਚ ਸਿਆਣੇ ਵੀ ਜੀ ਕਹਿੰਦੇ ਬਾਬਾ ਜੀ ਤੁਹਾਡੇ ਸਵਾਲਾਂ ਦਾ ਅਸੀਂ ਕਿਵੇਂ ਉੱਤਰ ਦੇ ਸਕਦੇ ਹਾਂ? ਕਹਿਣ ਲੱਗੇ ਤੁਸੀਂ ਜ਼ਿਆਦਾ ਉੱਤਰ ਨਹੀਂ ਦੇਣਾ, ਹਾਂ ਜਾਂ ਨਾ 'ਚ ਉੱਤਰ ਦੇਣਾ ਬਸ, ਜਾਂ ਹਾਂ ਕਹਿਣੀ ਆ ਜਾਂ ਨਾ ਕਹਿਣੀ ਆ, ਬਸ ਹੋਰ ਨਹੀਂ ਕੁਝ। ਪਹਿਲਾਂ ਤਾਂ ਕਹਿਣ ਲੱਗੇ ਠੀਕ ਆ, ਬੜਾ ਸਾਰਾ ਪੰਡਾਲ ਬਣ ਗਿਆ, ਸਾਰੇ ਇਲਾਕਾ ਇਕੱਠਾ ਹੋ ਗਿਆ ਤੇ ਮਹਾਂਪੁਰਖ ਸਟੇਜ ਤੇ ਜਾ ਕੇ ਬੈਠ ਗਏ। ਪਹਿਲਾਂ ਤਾਂ ਸੰਤ ਬੋਲੇ ਨਹੀਂ, ਵਿਚਾਰੇ ਚੁੱਪ ਕਰੇ ਬੈਠੇ ਰਹੇ ਵੀ ਹੁਣ ਬੋਲੀਏ ਤਾਂ ਕੀ ਬੋਲੀਏ, ਬੋਲਣਾ ਤਾਂ ਛੱਡਿਆ ਹੋਇਆ। ਤੇ ਲੋਕ ਕਹਿੰਦੇ ਮਹਾਰਾਜ ਇੰਨੀ ਸੰਗਤ ਬੈਠੀ ਹੈ, ਇੰਨੀ ਸੰਗਤ ਬੈਠੀ ਹੈ, ਤੁਸੀਂ ਕੁਝ ਸੁਣਾਓ। ਕਹਿਣ ਲੱਗੇ ਭਾਈ ਦੇਖੋ ਜਿੰਨੀ ਦੇਰ ਦੇ ਬੈਠੇ ਆ ਸਾਰੇ ਸ਼ਾਂਤ ਬੈਠੇ ਸੀ, ਸ਼ਾਂਤੀ ਉਹ ਲੈਣੀ ਆ ਸਤਸੰਗ ਚੋਂ। ਕਹਿਣ ਲੱਗੇ ਨਹੀਂ ਨਹੀਂ ਸੁਣਾਓ। ਕਹਿਣ ਲੱਗੇ ਐ ਦੱਸੋ ਸੁਣਾਈਏ ਫਿਰ? ਕਹਿਣ ਲੱਗੇ ਆ। ਕਹਿਣ ਲੱਗੇ ਪਹਿਲਾਂ ਐਂ ਦੱਸੋ ਵੀ ਰੱਬ ਹੈਗਾ? ਰੱਬ ਹੈਗਾ? ਤੁਸੀਂ ਦੱਸੋ ਰੱਬ ਹੈਗਾ? ਹੈਗਾ? ਸਾਰਿਆਂ ਨੇ ਐਂ ਕਿਹਾ ਉੱਥੇ ਵੀ, ਕਹਿੰਦੇ ਹਾਂਜੀ ਹੈਗਾ। ਕਹਿੰਦੇ ਜਦ ਤੁਹਾਨੂੰ ਪਤਾ ਹੈਗਾ ਫਿਰ ਕਥਾ ਕਿਹਦੀ ਕਰਨੀ ਆ, ਮੈਂ ਤਾਂ ਜਨਾਉਣਾ ਸੀ ਵੀ ਤੁਹਾਨੂੰ ਪਤਾ ਲੱਗ ਜੇ ਰੱਬ ਹੈਗਾ। ਚਲੋ ਛੱਡੋ, ਕੋਈ ਕਥਾ ਨਹੀਂ, ਠੀਕ ਹੈ। ਸੰਤ ਉੱਠ ਕੇ ਚਲੇ ਗਏ। ਲੋਕਾਂ ਨੇ ਸੋਚਿਆ ਇੰਨਾ ਖਰਚਾ ਕਰਿਆ, ਇੰਨਾ ਖਰਚਾ ਕਰਿਆ, ਫਿਰ ਸੰਤਾਂ ਨੇ ਕੁਝ ਸੁਣਾਇਆ ਨਹੀਂ, ਫੇਰ ਲੋਕ ਮਗਰ ਚਲੇ ਗਏ, ਨਹੀਂ ਨਹੀਂ ਮਹਾਰਾਜ ਕੁਝ ਸੁਣਾਓ। ਕਹਿਣ ਲੱਗੇ ਫਿਰ ਮੇਰੇ ਸਵਾਲ ਦਾ ਉੱਤਰ ਦਿਓ। ਕਹਿਣ ਲੱਗੇ ਠੀਕ ਹੈ ਦਵਾਂਗੇ ਜੀ, ਚਲੋ। ਤੇ ਹੁਣ ਸਾਰਿਆਂ ਨੇ ਰਾਇ ਕਰ ਲਈ, ਐਂ ਕਹਿਣਾ ਰੱਬ ਹੈਗਾ, ਆਪਾਂ ਕਹਿ ਦਾਂਗੇ ਹੈ ਨਹੀਂ। ਤੇ ਮਹਾਂਪੁਰਖ ਸਟੇਜ ਤੇ ਬੈਠ ਗਏ, ਕਹਿਣ ਲੱਗੇ ਹਾਂ ਭਾਈ ਰੱਬ ਹੈਗਾ। ਸਾਰੇ ਕਹਿੰਦੇ ਹੈ ਨਹੀਂ ਜੀ। ਕਹਿੰਦੇ ਫਿਰ ਗੱਲ ਕਿਹਦੀ ਕਰਨੀ ਹੈ ਜਦੋਂ ਹੈ ਹੀ ਨਹੀਂ, ਜਦੋਂ ਹੈ ਹੀ ਨਹੀਂ ਗੱਲ ਕਿਹਦੀ ਕਰਨੀ ਹੈ। ਸੰਤ ਫੇਰ ਉੱਠ ਕੇ ਚਲੇ ਗਏ। ਲੋਕ ਕਹਿੰਦੇ ਬੜਾ ਕੰਮ ਖਰਾਬ ਹੋਇਆ। ਫੇਰ ਚਲੇ ਗਏ ਲੋਕ, ਕਹਿੰਦੇ ਹੁਣ ਐਂ ਕਰਾਂਗੇ, ਸੰਤਾਂ ਨੇ ਸਵਾਲ ਤਾਂ ਇਹੀ ਪੁੱਛਣਾ, ਇੱਧਰਲੇ ਪਾਸੇ ਵਾਲੇ ਕਹਿੰਦੇ ਹੈ ਨਹੀਂ, ਇੱਧਰਲੇ ਪਾਸੇ ਵਾਲੇ ਕਹਿੰਦੇ ਹੈਗਾ, ਫੇਰ ਤਾਂ ਕੋਈ ਸੁਣਾਉਣਗੇ ਹੀ। ਫੇਰ ਚਲੇ ਗਏ, ਬਾਬਾ ਜੀ ਆਓ ਕੁਝ ਸੁਣਾਓ। ਮਹਾਂਪੁਰਖ ਕਹਿੰਦੇ ਭਾਈ ਕੁਝ ਨਹੀਂ ਸੁਣਾਉਣਾ, ਬਸ ਠੀਕ ਹੈ। ਕਹਿਣ ਲੱਗੇ ਨਹੀਂ ਜੀ ਨਹੀਂ, ਤੁਹਾਡੇ ਸਵਾਲ ਦਾ ਉੱਤਰ ਦੇਵਾਂਗੇ, ਤੁਸੀਂ ਸੁਣਾਓ, ਇੱਕ ਹੀ ਤੁਹਾਨੂੰ ਸੁਣਾਉਣਾ ਹੀ ਪੈਣਾ, ਅਸੀਂ ਉੱਤਰੇ ਵਧੀਆ ਦੇਵਾਂਗੇ। ਕਹਿਣ ਲੱਗੇ ਚਲੋ, ਸਟੇਜ ਤੇ ਬਹਿ ਗਏ। ਮਹਾਂਪੁਰਖ ਕਹਿੰਦੇ ਭਾਈ ਰੱਬ ਹੈਗਾ, ਇੱਧਰਲੇ ਕਹਿੰਦੇ ਹੈ ਨਹੀਂ, ਇੱਧਰਲੇ ਕਹਿੰਦੇ ਨਹੀਂ ਹੈਗਾ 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 ਹੈਗਾ, ਅੱਧੇ ਕਹਿਣ ਹੈ ਨਹੀਂ ਹੈਗਾ ਹੈ ਨਹੀਂ ਹੈਗਾ, ਐਂ ਕਹਿਣ ਲੱਗੇ। ਮਹਾਂਪੁਰਖ ਕਹਿੰਦੇ ਭਾਈ ਤੁਹਾਨੂੰ ਪਤਾ ਹੈਗਾ? ਕਹਿੰਦੇ ਹੈਗਾ। ਕਹਿੰਦੇ ਸੋਨੂੰ? ਕਹਿੰਦੇ ਹੈ ਨਹੀਂ। ਕਹਿਣ ਲੱਗੇ ਲਾਈਨ 'ਚ ਖੜ੍ਹ ਜਾਓ ਸਾਰੇ। ਕਹਿਣ ਲੱਗੇ ਤੁਸੀਂ ਇਹਨਾਂ ਨੂੰ ਦੱਸ ਦਿਓ ਵੀ ਰੱਬ ਕਿੱਥੇ ਹੈ, ਤੁਸੀਂ ਇਹਨਾਂ ਨੂੰ ਸਿੱਧ ਕਰ ਦਿਓ ਵੀ ਹੈ ਨਹੀਂ, ਮੇਰਾ ਦਿਮਾਗ ਨਾ ਖਾਓ, ਮੈਂ ਚੱਲਿਆ। ਕਹਿਣ ਤੋਂ ਭਾਵ ਕਈ ਵਾਰ ਇਦਾਂ ਵੀ ਹੋ ਜਾਂਦਾ ਹੁੰਦਾ। ਇਸ ਕਰਕੇ ਸਾਰੇ ਜਦੋਂ ਕੋਈ ਸਤਸੰਗ ਦੇ ਵਿੱਚ ਜਾਂਦੇ ਹੋ ਧਿਆਨ ਦੇ ਨਾਲ ਸੁਣਿਆ ਕਰੋ, ਐਨ ਵਿਚਾਰ ਦੇ ਨਾਲ ਸੁਣਿਆ ਕਰੋ, ਮਰਿਆਦਾ ਦੇ ਨਾਲ ਜਾਇਆ। ਪਹਿਲਾਂ ਤਾਂ ਮਰਿਆਦਾ ਇਹ ਹੁੰਦੀ ਹੈ ਜੋ ਵੀ ਤੁਹਾਡੇ ਵਕਤਾ ਆ ਰਿਹਾ ਹੈ ਉਹ ਤੋਂ ਪਹਿਲਾਂ ਜਾ ਕੇ ਬੈਠੋ, ਸੁੱਧੀ ਦੇ ਨਾਲ ਬੈਠੋ, ਕਿਉਂਕਿ ਸਤਿਗੁਰਾਂ ਦਾ ਦਰਬਾਰ ਸਜਿਆ ਹੁੰਦਾ ਹੈ। ਹੱਥ ਨਹੀਂ ਜੂਠੇ ਕਰਨੇ, ਪੈਰਾਂ ਨੂੰ ਹੱਥ ਨਹੀਂ ਲਾਉਣਾ, ਐਂ ਚੌਂਕੜੀਆਂ ਮਾਰ ਕੇ ਜੇ ਨਹੀਂ ਬੈਠ ਹੁੰਦਾ ਕੋਈ ਨਾ ਮਾੜਾ ਮੋਟਾ ਗੋਡਾ ਉੱਪਰ ਕਰ ਲਓ। ਬਿਰਤੀ ਨੂੰ ਇਕਾਗਰ ਕਰਕੇ ਕੋਈ ਲੀਡਰ ਆ ਜੇ, ਕੋਈ ਪੰਚ ਆ ਜੇ, ਕੋਈ ਸਰਪੰਚ ਆ ਜੇ, ਕਿਸੇ ਤੱਕ ਮਤਲਬ ਨਾ ਰੱਖੋ, ਸਿਰਫ ਰੱਬ ਤੱਕ ਮਤਲਬ ਰੱਖੋ। ਪਹਿਲੀ ਮਰਿਆਦਾ ਤਾਂ ਇਹ ਹੈ, ਪਹਿਲਾਂ ਜਾਓ, ਸੁੱਚਮ ਦੇ ਨਾਲ ਬੈਠੋ, ਆਪਦਾ ਬਾਥਰੂਮ ਵਗੈਰਾ ਲਘੂ ਸ਼ੰਕਾ ਵਗੈਰਾ ਜਾ ਕੇ ਆ ਕੇ ਬੈਠੋ, ਐ ਨਾ ਹੋਵੇ ਵਿੱਚ ਦੀ ਉੱਠ ਕੇ ਜਾਣਾ ਪੈ ਜਾਵੇ। ਤੇ ਆਰਾਮ ਦੇ ਨਾਲ ਜੋ ਤੁਹਾਨੂੰ ਪ੍ਰਵਕਤਾ ਬਚਨ ਸੁਣਾ ਰਿਹਾ ਉਹਦਾ ਇੱਕ ਇੱਕ ਬਚਨ ਧਿਆਨ ਦੇ ਨਾਲ ਸੁਣੋ, ਪਤਾ ਨਹੀਂ ਕਿਹੜੇ ਬਚਨ ਨੇ ਸਾਡਾ ਜੀਵਨ ਬਣਾ ਦੇਣਾ। ਤੇ ਪਿਆਰਿਓ ਫਿਰ ਸੁਣਾਉਣ ਵਾਲੇ ਨੂੰ ਵੀ ਆਨੰਦ ਆਊ, ਸੁਣਨ ਵਾਲੇ ਦੇ ਵੀ ਪੱਲੇ ਪਊ, ਫਿਰ ਉਹ ਸਾਨੂੰ ਮਾਰਗ ਵੀ ਦੱਸੂ ਸਾਨੂੰ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ। ਜੇ ਰੌਲਾ ਗੌਲਾ ਜਿਹਾ ਰਿਹਾ, ਤੁਸੀਂ ਸੁਣਿਆ ਨਹੀਂ, ਤੇ ਉਹਨੇ ਵੀ ਫਿਰ ਟਾਈਮ ਪਾਸ ਜਿਹਾ ਕਰਕੇ ਚਲੇ ਜਾਣਾ। ਮੇਰਾ ਸੁਭਾਅ ਥੋੜ੍ਹਾ ਜਿਹਾ ਕੈੜਾ ਹੈ, ਮੈਂ ਜਿਹੜੀ ਗੱਲ ਹੈ ਸਟੇਜ 'ਤੇ ਹੀ ਬੋਲ ਦਿੰਦਾ। ਕਿਉਂ? ਕਿਉਂਕਿ ਮੈਂ ਖਰੀਦਿਆ ਹੋਇਆ ਨਹੀਂ ਆਇਆ, ਮੈਂ ਪ੍ਰੇਮ 'ਚ ਬੁਲਾਇਆ ਆਇਆ। ਮੈਂ ਕਿਹੜਾ ਪੈਸੇ ਲੈ ਕੇ ਆਇਆ ਵੀ ਮੈਨੂੰ ਇੰਨੇ ਪੈਸੇ ਦਿਓ ਮੈਂ ਆਊਂਗਾ? ਨੋ, ਮੇਰਾ ਤਾਂ ਨਿਸ਼ਕਾਮ ਸੇਵਾ ਹੈ।
ਕੋਈ ਦੇਵੇ ਕੋਈ ਨਾ ਦੇਵੇ, ਪਰ ਗੱਲ ਸੱਚ ਕਹਿਣੀ ਹੈ। ਸੱਚ ਬਰਾਬਰ ਤਪ ਨਹੀਂ, ਝੂਠ ਬਰਾਬਰ ਪਾਪ। ਜਿਨਕੇ ਹਿਰਦੇ ਸਾਚ ਹੈ ਉਨਕੇ ਹਿਰਦੇ ਆਪ। ਕਹਿੰਦੇ ਸੱਚ ਬੋਲਣਾ ਚਾਹੀਦਾ। ਜੇ ਸਾਧੂ ਨਹੀਂ ਤੁਹਾਨੂੰ ਸੱਚ ਕਹਿਣਗੇ ਤਾਂ ਹੋਰ ਕਹੂਗਾ ਕੌਣ? ਇਸ ਕਰਕੇ ਰਹੋ ਵਿਚਾਰ। ਆਓ ਸੰਗਤ ਕਰਨੀ ਉਹ ਹੈ ਚੰਗੀ, ਆਵੇ ਯਾਦ ਪਿਆਰਾ, ਬਿਰਤੀ ਜੁੜ ਜੇ ਦੁਨੀਆ ਭੁੱਲ ਜੇ ਜੀਵਨ ਸਫਲ ਹਮਾਰਾ। ਵੱਡੇ ਭਾਗਾਂ ਵਾਲਿਓ ਸਾਧੂਆਂ ਦੀ ਸੰਗਤ ਕਰਦੇ ਹੋ, ਇਲਾਕੇ ਸਾਧੂ ਵਿਚਰਦੇ ਰਹਿੰਦੇ ਨੇ। ਸਾਡੇ ਕ੍ਰਿਸ਼ਨਾਨੰਦ ਜੀ ਮਹਾਰਾਜ ਗਊਆਂ ਵਾਲੇ ਬੜਾ ਉਪਰਾਲਾ ਕਰਦੇ ਨੇ, ਕਦੇ ਭਾਗਵਤ ਕਦੇ ਬਾਣੀ ਦੇ ਪਾਠ। ਹੁਣ ਲਾਹਾ ਤਾਂ ਅਸੀਂ ਲੈਣਾ ਨਾ, ਇਸ ਕਰਕੇ ਭਾਗਾਂ ਵਾਲਿਓ ਹੋਰ ਕਿੰਨੀਆਂ ਸੰਗਤਾਂ ਆ DALLEWAL ਤੋਂ ਸੰਗਤਾਂ ਹੋਰ ਸਾਰੇ ਕਿੰਨਾ ਉਪਰਾਲਾ ਕਰਦੇ ਨੇ। ਸੋ ਪਿਆਰਿਓ ਕਿੰਨੇ ਮਹਾਂਪੁਰਖਾਂ ਦੇ ਸਵਾਮੀ ਸਬਦਾਨੰਦ ਜੀ ਬੈਠੇ ਨੇ, ਸਵਾਮੀ ਨਿਰਮਲ ਦਾਸ ਜੀ, ਹਰੀਦਾਸ ਜੀ, ਤੇ ਪਿਆਰਿਓ ਇਹਨਾਂ ਮਹਾਂਪੁਰਖਾਂ ਦਾ ਮੈਂ ਨਾਂ ਨਹੀਂ ਜਾਣਦਾ। ਸੋ ਪਿਆਰਿਓ ਕਿੰਨੇ ਮਹਾਂਪੁਰਖਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਭਾਗਾਂ ਦੀ ਨਿਸ਼ਾਨੀ ਹੈ। ਕਬੀਰ ਦਰਸ਼ਨ ਸਾਧ ਕੇ ਸਾਹਿਬ ਆਵੇ ਯਾਦ, ਲੇਖੇ ਮੇ ਸੋਈ ਘੜੀ ਬਾਕੀ ਕੇ ਦਿਨ ਬਾਅਦ। ਕਹਿੰਦੇ ਇਹ ਸਮਾਂ ਲੇਖੇ ਦੇ ਵਿੱਚ ਹੈ, ਜਿਹੜਾ ਸਮਾਂ ਪ੍ਰਮਾਤਮਾ ਦੀ ਯਾਦ ਦੇ ਵਿੱਚ ਗੁਜ਼ਰ ਜਵੇ, ਘੜੀ ਉਹਾਂ ਵਿੱਚ ਲੇਖੇ ਦੇ ਜਿਹੜੀ ਯਾਦ ਸਾਈਂ ਵਿੱਚ ਗੁਜ਼ਰੇ ਪੈਂਦੀ ਮੁਜਰੇ। ਇਹ ਸਮਾਂ ਸਾਡਾ ਲੇਖੇ ਦੇ ਵਿੱਚ ਹੈ। ਆਓ ਇੱਕ ਧਾਰਨਾ ਪੜ੍ਹ ਕੇ ਫਿਰ ਦਾਸ ਸਮਾਪਤੀ ਕਰੂਗਾ ਜੀ। ਸੰਗਤ ਕਰਨੀ ਉਹ ਹੈ ਚੰਗੀ, ਆਵੇ ਜਾਗ ਪਿਆਰਾ ਜੀ। ਸੰਗਤ ਕਰਨੀ ਉਹ ਹੈ ਚੰਗੀ, ਆਵੇ ਜਾਗ ਪਿਆਰਾ ਜੀ।
ਸੰਗਤ ਕਰਨੀ
ਇੱਧਰ ਬੋਲ ਘੱਟ ਲਾਇਆ ਕਰ, ਇੱਧਰ ਬੋਲ ਘੱਟ ਲਾਇਆ ਕਰੋ,
ਪਿਆਰਾ ਜੀ।
ਇੱਧਰ ਵੱਧ।
ਸੰਗਤ ਕਰਨੀ ਉਹ ਹੈ ਚੰਗੀ, ਆਵੇ ਯਾਦ ਪਿਆਰਾ ਜੀ। ਸੰਗਤ ਕਰਨੀ ਉਹ ਹੈ, ਆਵੇ ਯਾਦ ਪਿਆਰਾ ਜੀ। ਸੰਗਤ ਕਰਨੀ ਉਹ ਹੈ ਚੰਗੀ, ਆਵੇ ਯਾਦ ਪਿਆਰਾ ਜੀ।
ਸੰਗਤ ਕਰਨੀ ਉਹ ਹੈ ਚੰਗੀ, ਆਵੇ ਯਾਦ ਪਿਆਰਾ ਜੀ। ਸੰਗਤ ਕਰਨੀ ਉਹ ਹੈ ਚੰਗੀ, ਆਵੇ ਯਾਦ ਪਿਆਰਾ ਜੀ। ਸਾਰੇ ਬੋਲੋ।
ਆਵੇ ਯਾਦ ਪਿਆਰਾ ਜੀ। ਸੰਗਤ ਕਰਨੀ ਉਹ ਹੈ ਚੰਗੀ, ਆਵੇ ਯਾਦ ਪਿਆਰਾ ਜੀ। ਸੰਗਤ ਕਰਨੀ
ਸਾਰੀਆਂ ਭੈਣਾਂ। ਹਾਂ,
ਪਿਆਰਾ
ਯਾਦ ਪਿਆਰਾ ਜੀ, ਯਾਦ ਪਿਆਰਾ ਜੀ, ਆਵੇ ਯਾਦ ਪਿਆਰਾ।
ਮਹਾਰਾਜ ਜੀ।
ਯਾਦ ਪਿਆਰਾ ਜੀ, ਆਵੇ ਯਾਦ ਪਿਆਰਾ ਜੀ, ਆਵੇ ਯਾਦ ਪਿਆਰਾ ਜੀ, ਯਾਦ ਪਿਆਰਾ ਜੀ, ਆਵੇ ਯਾਦ ਪਿਆਰਾ ਜੀ, ਆਵੇ ਯਾਦ ਪਿਆਰਾ ਜੀ।
ਹਾਂਜੀ। ਯਾਦ ਪਿਆਰਾ ਜੀ, ਆਵੇ ਯਾਦ ਪਿਆਰਾ ਜੀ, ਆਵੇ ਯਾਦ ਪਿਆਰਾ ਜੀ।
ਪਿਆਰਾ ਜੀ, ਆਵੇ ਯਾਦ ਪਿਆਰਾ ਜੀ, ਆਵੇ ਯਾਦ ਪਿਆਰਾ ਜੀ। ਆਵੇ ਯਾਦ ਪਿਆਰਾ ਜੀ, ਆਵੇ ਯਾਦ ਪਿਆਰਾ ਜੀ।
ਸੰਗਤ ਕਰਨੀ ਉਹ ਹੈ ਚੰਗੀ, ਆਵੇ ਯਾਦ ਪਿਆਰਾ ਜੀ। ਸੰਗਤ ਕਰਨੀ ਉਹ ਹੈ ਚੰਗੀ, ਆਵੇ ਯਾਦ ਪਿਆਰਾ ਜੀ।
ਕਰਨੀ ਉਹ ਹੈ ਚੰਗੀ, ਆਵੇ ਯਾਦ ਪਿਆਰਾ ਜੀ। ਸੰਗਤ ਕਰਨੀ ਉਹ ਹੈ ਚੰਗੀ, ਆਵੇ ਯਾਦ ਪਿਆਰਾ ਜੀ। ਸੰਗਤ ਕਰਨੀ ਉਹ ਹੈ ਚੰਗੀ, ਆਵੇ ਯਾਦ ਪਿਆਰਾ ਜੀ। ਸੰਗਤ ਕਰਨੀ ਉਹ ਹੈ ਚੰਗੀ, ਆਵੇ ਯਾਦ ਪਿਆਰਾ ਜੀ।
ਸੰਗਤ ਕਰਨੀ ਉਹ ਹੈ ਆਵੇ ਯਾਦ
ਚੰਗੀ, ਪਿਆਰਾ।
ਬਿਰਤੀ ਜੁੜ ਜੇ ਦੁਨੀਆ ਭੁੱਲ ਜੇ, ਜੀਵਨ ਸਫਲ
ਹਮਾਰਾ।